ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿ ਝੋਨੇ ਦੀ ਬਾਸਮਤੀ ਦੀ ਫਸਲ ਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਆਪਣੀ ਫਸਲ ਦੇ ਵਿੱਚ ਦਾਣੇ ਦਾਗੀ ਕਾਫੀ ਹੋਏ, ਬਦਰੰਗ ਕਾਫੀ ਹੋ ਜਾਂਦੇ ਆ, ਭਾਰ ਘੱਟ ਜਾਂਦਾ, ਕਈ ਜਗ੍ਹਾ ਦੇ ਉੱਤੇ ਮੁੰਜਰਾਂ ਦੇ ਵਿੱਚ ਦਾਣੇ ਦਾਗੀ ਅਤੇ ਪਲੱਸ ਜਿਹੜੀ ਹੈਗੀ ਆ ਫੋਕ ਬਣ ਜਾਂਦੀ ਹੈ। ਉਹਦੇ ਕਾਰਨ ਕੀ ਹੈ ਅਤੇ ਆਪਾਂ ਕਿਸ ਤਰ੍ਹਾਂ ਜਿਹੜੀ ਉਹਦੀ ਰੋਕਥਾਮ ਜਾਂ ਆਪਾਂ ਉਹ ਤੋਂ ਬਚ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਜਿਹੜਾ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਇੱਕ ਦਾਣੇ ਦਾਗੀ ਹੋਣ ਦਾ ਕਾਰਨ ਵੱਡਾ ਕੀ ਹੈ? ਕਾਰਨ ਹੈਗਾ ਕਿ ਦੋ ਤਿੰਨ ਕਾਰਨ ਨੇ। ਸਭ ਤੋਂ ਵੱਡਾ ਤਾਂ ਇਹ ਹੈਗਾ ਕਿ ਜਦੋਂ ਤੁਹਾਡੀ ਫਸਲ ਗੋਭ ਦੇ ਸਮੇਂ ਆ, ਹਵਾ ਦੇ ਵਿੱਚ ਸਿੱਲ ਰਹਿਣੀ, ਨਮੀ ਰਹਿਣੀ ਜਾਂ ਕੋਈ ਰੁਕ ਰੁਕ ਕੇ ਮੀਂਹ ਵਗੈਰਾ ਪੈਣਾ, ਸਿੱਲ ਸਲਾਬ ਵਾਲਾ ਮੌਸਮ ਰਹਿਣਾ ਅਤੇ ਫਸਲ ਜਿਹੜੀ ਨਿਸਰ ਰਹੀ ਹੁੰਦੀ ਹੈ, ਤਾਂ ਉਸ ਟਾਈਮ ਦੇ ਉੱਤੇ ਖਾਸ ਤੌਰ 'ਤੇ ਜਿਹੜੇ ਉੱਲੀ ਰੋਗ ਨੇ ਉਹ ਹਮਲਾ ਕਰਦੇ ਆ, ਤਾਂ ਉਹਦੇ ਨਾਲ ਦਾਣੇ ਦਾਗੀ ਹੋ ਸਕਦੇ। ਜਾਂ ਜੇ ਮੌਸਮ ਵੀ ਇਸ ਤਰ੍ਹਾਂ ਦੇ ਨਹੀਂ ਹੈਗਾ ਤਾਂ ਪਹਿਲਾਂ ਆਪਣੀ ਫਸਲ ਦੇ ਵਿੱਚ ਇਨਫੈਕਸ਼ਨ ਆ, ਗੋਹ ਸਮੇਂ ਆਪਾਂ ਜ਼ਰੂਰਤ ਅਨੁਸਾਰ ਉੱਲੀਨਾਸ਼ਕ ਸਪਰੇਅ ਨਹੀਂ ਕੀਤੇ। ਫਰਜ਼ ਕਰ ਲਓ ਜਿਹੜਾ ਸ਼ੀਥ ਬਲਾਈਟ ਆ, ਇਹ ਕਈ ਵਾਰ ਦੌਗੀਆਂ ਦੇ ਵਿੱਚ ਹੁੰਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਗਾ। ਵਿੰਡੋ ਪੀਰੀਅਡ ਇਹਦਾ ਹੁੰਦਾ ਹੈਗਾ ਕਿ ਆਪਾਂ ਨੂੰ ਜਿਹੜੀ ਇਨਫੈਕਸ਼ਨ ਹੋ ਗਈ ਹੁੰਦੀ ਹੈ ਅਤੇ ਆਪਾਂ ਨੂੰ ਨਿਸ਼ਾਨੀਆਂ ਨਜ਼ਰ ਨਹੀਂ ਆਉਂਦੀਆਂ, ਉਹ ਨਿਸ਼ਾਨੀਆਂ ਜਿਹੜੀਆਂ ਬਾਅਦ 'ਚੋਂ ਨਜ਼ਰ ਆਉਂਦੀਆਂ ਨੇ ਅਤੇ ਫਿਰ ਜਿਹੜਾ ਹੈਗਾ ਆਪਾਂ ਨੂੰ ਰੋਕਥਾਮ ਕਈ ਵਾਰ ਕਰਨੀ ਔਖੀ ਹੋ ਜਾਂਦੀ ਅਤੇ ਉਹ ਜਿਹੜੀ ਬਿਮਾਰੀ ਆ ਉਹ ਫਿਰ ਤਾਂ ਜਾ ਕੇ ਮੁੰਜਰਾਂ ਦਾਣਿਆਂ ਤੱਕ ਚੜ੍ਹ ਜਾਂਦੀ ਹੈ। ਸ਼ੀਥ ਰੋਟ ਵਿੱਚ ਵੀ ਇਸੇ ਤਰ੍ਹਾਂ ਬੈਕਟੀਰੀਅਲ ਪੈਨੀਕਲ ਬਲਾਈਟ ਵੀ ਕਈ ਵਾਰ ਹਮਲਾ ਕਰ ਦਿੰਦੀ ਹੈ, ਉਹਦੇ ਨਾਲ ਵੀ ਦਾਣੇ ਦਾਗੀ ਹੋ ਜਾਂਦੇ ਆ। ਜਦੋਂ ਫਸਲ ਨਿਸਾਰੇ 'ਤੇ ਫਲਾਵਰਿੰਗ 'ਤੇ ਹੁੰਦੀ ਆ ਖਾਸ ਤੌਰ 'ਤੇ, ਤਾਂ ਜੇ ਤੇਜ਼ ਹਵਾਵਾਂ, ਹਨੇਰੀ ਝੱਖੜ ਚੱਲਦਾ, ਤਾਂ ਜਿਹੜੇ ਮੁੰਜਰ ਨਾਲ ਮੁੰਜਰ ਟਕਰਾਉਂਦੀ ਹੈਗੀ ਹੈ, ਇੱਕ ਦਾਣੇ ਨਾਲ ਦੂਜਾ ਦਾਣਾ ਵੱਜਦਾ ਹੈਗਾ, ਉਹਦੇ ਨਾਲ ਵੀ ਫੋਕ ਅਤੇ ਦਾਣੇ ਦਾਗੀ ਹੋਣ ਦੇ ਕਾਫੀ ਸੰਭਾਵਨਾ ਰਹਿੰਦੀ ਹੈ। ਜਿਹੜੀ ਆਪਾਂ ਸਪਰੇਅ ਕਰਨੀ ਆ ਕੋਈ ਉੱਲੀ ਨਾਸ਼ਕ ਦੀ, ਜਿਹੜੇ ਅਨਰਿਕਮੈਂਡਡ ਕਈ ਵਾਰ ਕਿਸਾਨ ਵੀਰ ਉੱਲੀ ਨਾਸ਼ਕ ਜਾਂ ਫਲਾਵਰਿੰਗ ਟਾਈਮ 'ਤੇ ਜਿਹੜਾ ਤੁਹਾਡਾ ਕੋਪਰ ਵਾਲੇ ਉੱਲੀ ਨਾਸ਼ਕ ਕਈ ਕਿਸਾਨ ਵੀਰ ਕਰ ਦਿੰਦੇ ਆ ਫਲਾਵਰਿੰਗ ਤੋਂ ਜਦੋਂ ਪੋਲੀਨੇਸ਼ਨ ਵਗੈਰਾ ਚੱਲ ਰਹੀ ਹੁੰਦੀ ਹੈ, ਜਾਂ ਆਪਾਂ ਔਰਗੈਨੋਫੋਸਫੇਟ ਗਰੁੱਪ ਦੇ ਜਿਹੜੇ ਹੈਗੇ ਆ ਕੀਟਨਾਸ਼ਕ ਕਈ ਵਾਰ ਵਰਤ ਲੈਂਦੇ ਹਾਂ, ਉਹਨਾਂ ਨਾਲ ਵੀ ਦਾਣੇ ਦਾਗੀ ਹੋ ਸਕਦੇ ਆ। ਜਾਂ ਆਪਾਂ ਮਿਕਸ ਕਰਕੇ ਕੀਟਨਾਸ਼ਕ, ਉੱਲੀਨਾਸ਼ਕ, NPK ਤੇਲੇ ਵਾਲੇ ਵਿੱਚੇ ਜਿਹੜਾ ਹੈਗਾ ਝੋਨਾ ਉੱਧਰੋਂ ਨਿਸਰੀ ਜਾਂਦਾ ਹੁੰਦਾ, ਫਲਾਵਰਿੰਗ ਹੋਈ ਜਾਂਦੀ, ਆਪਾਂ ਉੱਤੇ ਸਪਰੇਆਂ ਕਰੀ ਜਾਂਦੇ ਹੁੰਦੇ ਹਾਂ, ਉਹਦੇ ਨਾਲ ਵੀ ਦਾਣੇ ਜਿਹੜੇ ਦਾਗੀ ਤੁਹਾਡੇ ਹੋ ਸਕਦੇ ਆ। ਫਸਲ ਦੇ ਉੱਤੇ ਮੋਇਸਚਰ ਸਟਰੈਸ ਹੈਗੀ ਹੈ ਉੱਤੋਂ, ਕਿਉਂਕਿ ਟੈਂਪਰੇਚਰ ਤਾਂ ਉੱਪਰ ਉੱਚਾ ਹੁੰਦਾ ਹੀ ਹੁੰਦਾ। ਤੁਸੀਂ ਫਸਲ ਨੂੰ ਜਿਹੜਾ ਪ੍ਰੋਪਰ ਪਾਣੀ ਨਹੀਂ ਆਪਾਂ ਦੇ ਰਹੇ, ਫਸਲ ਪੈਨੀਕਲ ਇਨੀਸ਼ੀਏਸ਼ਨ ਜਾਂ ਜਦੋਂ ਮੁੰਜਰ ਬਣਨੀ ਸ਼ੁਰੂ ਹੁੰਦੀ ਜਾਂ ਗੋਭ ਦੀ ਹਾਲਤ ਦੇ ਵਿੱਚ ਹੈਗੀ ਆ, ਉਸ ਟਾਈਮ 'ਤੇ ਹੀ ਸਟਰੈਸ ਲੱਗਦੀ ਹੈ, ਪਾਣੀ ਆਪਾਂ ਪ੍ਰੋਪਰ ਨਹੀਂ ਦਿੰਦੇ।
ਫਿਰ ਵੀ ਫਸਲ ਦੀ ਵਿੱਚ ਜਿਹੜੀ ਹੈਗੀ ਹੈ ਸਟਰੈਸ ਪੈਣ ਦੇ ਨਾਲ ਉਹਦੇ ਵਿੱਚ ਦਾਣੇ ਦਾਗੀ ਹੋਣ ਦੀ ਸਮੱਸਿਆ ਹੋ ਸਕਦੀ ਹੈ। ਗਰਮੈਸ਼ ਦੇ ਨਾਲ ਆਪਾਂ ਕਹਿ ਲਈਏ ਜਾਂ ਇਹ ਚਾਹੇ ਆਪਾਂ ਕਿਸੇ ਐਗਰੋ ਕੈਮੀਕਲ ਦੀ ਟੋਕਸੀਸਿਟੀ ਕਹਿ ਲਈਏ ਜਾਂ ਤੇਜ਼ ਹਵਾਵਾਂ ਕਹਿ ਲਈਏ, ਬਦਲਦਾ ਮੌਸਮ ਕਹਿ ਲਈਏ, ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਆਪਾਂ ਉਹਦੇ ਵਿੱਚ ਕੀ ਕਰ ਸਕਦੇ ਹਾਂ, ਜਿਹੜੀ ਰੋਕਥਾਮ ਕਰਨੀ ਨੇ। ਗੋਭ ਸਮੇਂ ਜਿਹੜੇ ਉੱਲੀਨਾਸ਼ਕ ਨੇ azoxystrobin plus difenoconazole, azoxystrobin plus tebuconazole, trifloxystrobin plus tebuconazole, ਜਿਹੜਾ ਨੈਟੀਵੋ ਵਾਲਾ ਟੈਕਨੀਕਲ ਹੈ, ਨੈਟੀਵੋ ਵਾਲਾ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਇਹ ਕਾਫੀ ਹੱਦ ਤੱਕ ਦਾਣੇ ਦਾਗੀ ਹੋਣ ਅਤੇ ਨਾਲ ਬਿਮਾਰੀਆਂ ਤੋਂ। ਬਾਕੀ ਵੀ ਸਾਰੇ ਟੈਕਨੀਕਲ ਨੇ ਜਿਹੜੇ ਐਜ਼ੋਕਸੀਸਟ੍ਰੋਬਿਨ ਹੈ, ਟੈਬੂਕੋਨਾਜ਼ੋਲ ਹੈ, ਟਰਾਈਫਲੋਕਸੀਸਟ੍ਰੋਬਿਨ ਹੈ, ਡਾਈਫਨਕੋਨਾਜ਼ੋਲ ਹੈ, ਪਿਕੋਕਸੀਸਟ੍ਰੋਬਿਨ ਹੈ, ਪਾਇਰੈਕਲੋਸਟ੍ਰੋਬਿਨ ਹੈ, ਜਿੰਨੇ ਵੀ ਸਟ੍ਰੋਬਿਲੂਰਨ ਗਰੁੱਪ ਜਾਂ ਅਜੋਲ ਹੈ, ਖਾਸ ਤੌਰ 'ਤੇ ਟੈਬੂਕੋਨਾਜ਼ੋਲ, ਇਹ ਦਾਗੀ ਦਾਣੇ ਨੂੰ ਮਤਲਬ ਡਰਟੀ ਪੈਨੀਕਲ ਤੋਂ ਕਾਫੀ ਵੱਡੇ ਪੱਧਰ 'ਤੇ ਰੋਕਥਾਮ ਕਰਦੇ ਆ। ਗੋਭ ਸਮੇਂ ਜੇ ਆਪਣੀ ਸਪਰੇਅ ਕੀਤੀ ਹੋ, ਕਿਉਂਕਿ ਕਈ ਕਿਸਾਨ ਵੀਰ ਪੁੱਛਦੇ ਕਿ ਸਾਡੇ ਜੀ 30% ਨਸਾਰਾ ਹੋ ਗਿਆ, ਹੁਣ ਸਪਰੇਅ ਕਰ ਦਈਏ। ਜਿਹੜੇ ਕਿਸਾਨ ਵੀਰ ਲਗਾਤਾਰ ਮੈਨੂੰ ਜਿਹੜਾ ਹੈਗਾ ਰਾਬਤਾ ਬਣਾਏ ਹੋਏ, ਲਗਾਤਾਰ ਸੁਣ ਰਹੇ ਆ, ਚਾਹੇ ਉਹਨਾਂ ਨੂੰ ਸਵਾਲ ਵੀ ਪੁੱਛਣ ਦੀ ਜ਼ਰੂਰਤ ਨਹੀਂ ਪੈਂਦੀ, ਜਿਹੜੇ ਆਪਦਾ ਟਾਈਮ ਕੱਢਦੇ ਆ। ਕਈ ਕਿਸਾਨ ਵੀਰ ਮੌਕੇ ਦੇ ਮੌਕੇ ਹੁੰਦਾ ਕਿ ਕਦੇ ਆਪਾਂ ਓੜ ਪੋੜ ਆਪਾਂ ਆਪਦਾ ਕਰੀ ਜਾਂਦੇ, ਜਦੋਂ ਕਿਤੇ ਕੋਈ ਜ਼ਿਆਦਾ ਸਮੱਸਿਆ ਆ ਜਾਂਦੀ ਹੈ ਫਿਰ ਆਪਾਂ ਜਿਹੜਾ ਐਮਰਜੈਂਸੀ ਦੇ ਵਿੱਚ ਜਿਹੜਾ ਹੈਗਾ ਉਹ ਪੁੱਛਣ ਲੱਗ ਪੈਂਦੇ। ਜੇ ਤੁਸੀਂ A to Z follow ਕਰੋਗੇ, ਤੁਹਾਡੀ ਫਸਲ ਦੇ ਵਿੱਚ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਊਗੀ। ਕਈ ਕਿਸਾਨ ਵੀਰ ਕਹਿ ਦਿੰਦੇ, ਹੁਣ ਆਪਾਂ ਦੱਸਿਆ ਹੋਇਆ ਕਿ ਜਿਹੜਾ ਬਲਾਈਟੌਕਸ ਜਾਂ ਕੋਸਾਈਡ ਹੈ, ਇਹਨਾਂ ਨੂੰ ਕਿਸੇ ਨੇ ਸਪਰੇਅ ਨਹੀਂ ਕਰਨੀ, ਕੋਪਰ ਆਕਸੀਕਲੋਰਾਈਡ ਜਾਂ ਕੋਪਰ ਹਾਈਡਰੋਕਸਾਈਡ ਕਿਸੇ ਚੀਜ਼ ਨਾਲ ਮਿਕਸ ਨਹੀਂ ਕਰਨੀ। ਥੱਲੇ ਸਵਾਲ ਹੁੰਦਾ ਕਿ ਕੀ ਅਸੀਂ ਮਿਕਸ ਕਰ ਲਈਏ। ਸੋ ਇਹ ਜਿਹੜੀਆਂ ਗੱਲਾਂ ਬਾਤਾਂ ਨੇ ਆਪਾਂ ਨੂੰ ਖਾਸ ਧਿਆਨ ਰੱਖਣ ਦੀ, ਖਾਸ ਤੌਰ 'ਤੇ ਖਿਆਲ ਰੱਖਣ ਦੀ ਜ਼ਰੂਰਤ ਆ। ਹੁਣ ਕਿਸਾਨ ਵੀਰਾਂ ਨੂੰ ਦੱਸਿਆ ਕਿ NPK 13-0-45 spray ਕਰਨੀ ਗੋਭ ਟਾਈਮ, ਅਤੇ ਆਪਾਂ ਇਹਦੀ ਵੀ ਸਿਫਾਰਸ਼ ਕਰਦੇ ਹਾਂ, ਚਾਹੇ ਤੁਸੀਂ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ ਕਰ ਲਓ, ਫਿਰ ਵੀ ਥੱਲੇ ਸਵਾਲ ਹੁੰਦਾ ਕਿ ਕੀ ਅਸੀਂ 19 19 19, ਕੋਈ ਕਹਿੰਦਾ 20 20 20, ਕੋਈ ਕਹਿੰਦਾ 0 52 34, ਕੋਈ ਕਹਿੰਦਾ ਕੋਈ 12 61, ਵੱਖ ਵੱਖ ਤਰ੍ਹਾਂ ਦੇ ਜਿਹੜੇ NPK ਪੁੱਛਣ ਲੱਗ ਪੈਂਦੇ। ਜਦੋਂ ਆਪਾਂ ਇੱਕ ਗੱਲ 'ਚ ਗੱਲ ਨਿਬੇੜਤੀ ਕਿ ਇਹੀ ਸਿਫਾਰਸ਼ ਹੈ, ਇਹੀ ਆਪਾਂ ਰਿਕਮੈਂਡ ਕਰਦੇ, 4-5 ਸਾਲ 6 ਸਾਲ ਹੋ ਗਏ। ਫਟਾਰੇ ਟਾਈਮ ਵੀ ਇਹੀ ਆ ਕਿ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ, ਉਹੀ ਸਪਰੇਅ ਆਪਾਂ ਰਿਕਮੈਂਡ ਕਰਦੇ, ਹੋਰ ਵਾਧੂ ਕੋਈ ਚੂਰਨ ਮਸਾਲਾ ਕੋਈ ਕਿਸੇ ਕਿਸਮ ਦੀ ਕੋਈ ਸਿਫਾਰਸ਼ ਨਹੀਂ ਕਰਦੇ ਹੈਗੇ। ਤੁਹਾਡੀ ਮਰਜ਼ੀ ਆ, ਜੋ ਮਰਜ਼ੀ ਕਰੋ, ਪਰ ਜੇ ਤੁਸੀਂ ਰਿਕਮੈਂਡੇਸ਼ਨਾਂ ਦੇ ਸਿਫਾਰਸ਼ਾਂ ਦੇ ਹਿਸਾਬ ਨਾਲ ਚੱਲੋਗੇ, ਤੁਹਾਡੀ ਫਸਲ ਦੇ ਵਿੱਚ ਕਿਸੇ ਕਿਸਮ ਦਾ ਨੁਕਸਾਨ ਨਹੀਂ ਹੋਊਗਾ, ਕਿਉਂਕਿ ਦਾਣਾ ਦਾਗੀ ਹੋ ਗਿਆ ਤਾਂ ਦਾਣਾ ਹਲਕਾ ਵੀ ਪਊਗਾ, ਬਿਮਾਰੀ ਦਾ ਇਫੈਕਟ ਹੋਣਾ ਹੋਣਾ, ਝਾੜ ਵੀ ਘਟਣਾ ਘਟਣਾ। ਸੋ ਇਹ ਬੇਨਤੀਆਂ ਨੇ, ਮਿਕਸਿੰਗ ਕਰਕੇ ਜ਼ਿਆਦਾ ਨਾ ਕਰੋ। ਗੋਭ ਸਮੇਂ ਉੱਲੀਨਾਸ਼ਕ ਦੀ ਜਿਹੜੀ ਸਪਰੇਅ ਲਾਜ਼ਮੀ ਕਰੋ, ਫਲਾਵਰਿੰਗ ਟਾਈਮ 'ਤੇ ਫਸਲ ਨੂੰ ਡਿਸਟਰਬ ਨਾ ਕਰੋ। ਇਹਦੇ ਬਾਰੇ ਵੱਖਰੀ ਵੀਡੀਓ ਪਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤ, ਬਹੁਤ ਬਹੁਤ ਸ਼ੁਕਰੀਆ।